ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀ। ਤਸਵੀਰਾਂ ਤੁਹਾਨੂੰ ਪਿੰਡ ਚੇਤੇ ਦੀਆਂ ਦਿਖਾ ਰਹੇ ਹਾਂ, ਜਿੱਥੇ ਇਸ ਸਮੇਂ ਬੇਈ ਦਾ ਬੰਨ ਟੁੱਟਣ ਕਰਕੇ ਇੱਕ ਤਰ੍ਹਾਂ ਦੀ ਤਬਾਹੀ ਮਚੀ ਹੋਈ ਹੈ। ਦੱਸ ਦਈਏ ਕਿ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਸਵੇਰੇ 4 ਵਜੇ ਜਿਹੜਾ ਬੇਈ ਦਾ ਬੰਨ ਟੁੱਟਦਾ ਹੈ, ਜਿਸ ਤੋਂ ਬਾਅਦ ਪਾਣੀ ਆਪਣੀ ਚਪੇਟ ਵਿੱਚ ਪਿੰਡ ਨੂੰ ਲੈ ਲੈਂਦਾ ਹੈ। ਪਿੰਡ ਵਿੱਚ ਆਫਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਪਸ਼ੂਆਂ ਦੇ ਚਾਰੇ ਦੀ ਬਹੁਤ ਦਿੱਕਤ ਆ ਰਹੀ ਹੈ। ਲੋਕ ਖੁਦ ਨੂੰ ਫਸਿਆ ਹੋਇਆ ਮਹਿਸੂਸ ਕਰਦੇ ਆ, ਲੋਕ ਤੰਗੀ ਮਹਿਸੂਸ ਕਰ ਰਹੇ ਆ। ਹਾਲਾਂਕਿ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਤੜਕਸਾਰ ਪ੍ਰਸ਼ਾਸਨ ਨਾਲ ਰਾਬਤਾ ਬਣਾਇਆ ਤਾਂ ਪ੍ਰਸ਼ਾਸਨ ਨੇ ਰਾਹਤ ਕਾਰਜ ਸ਼ੁਰੂ ਕਰਨ ਲਈ ਉਹਨਾਂ ਦਾ ਸਹਿਯੋਗ ਕੀਤਾ। ਮੌਕੇ ਤੇ MLA doctor ਸੁੱਖੀ ਵੀ ਪਹੁੰਚੇ, ਉਹਨਾਂ ਨੇ ਵੀ ਜਾਇਜ਼ਾ ਲਿਆ ਔਰ ਉਹਨਾਂ ਨੇ ਵੀ ਜਿਹੜਾ ਆਸ਼ਵਾਸਨ ਦਿੱਤਾ ਹੈ ਕਿ ਉਹ ਇਸ ਔਖੀ ਘੜੀ ਪਿੰਡ ਦੇ ਨਾਲ ਹਨ। ਪਰ ਪਿੰਡ ਦੀ ਸਥਿਤੀ ਜਿਹੜੀ ਹੈ ਇਸ ਸਮੇਂ ਉਹ ਬਹੁਤ ਬੁਰੀ ਬਣੀ ਹੋਈ ਹੈ। ਪਿੰਡ ਦੀ ਜਿਹੜੀ ਸਥਿਤੀ ਹੈ ਉਹ ਇਸ ਸਮੇਂ ਡਾਵਾਂਡੋਲ ਹੈ, ਕਿਉਂਕਿ ਪਾਣੀ ਜਿਹੜਾ ਘਰਾਂ ਦੇ ਅੰਦਰ ਵੜ ਗਿਆ ਹੈ। ਬੇਈ ਦਾ ਬੰਨ ਟੁੱਟਣ ਕਰਕੇ ਲੋਕੀ ਤਕਲੀਫ ਮੰਨ ਰਹੇ ਆ, ਤੰਗੀ ਮੰਨ ਰਹੇ ਆ ਤੇ ਪੂਰੇ ਪੰਜਾਬ 'ਚੋਂ ਜਿਹੜੀਆਂ ਤਸਵੀਰਾਂ ਆ ਰਹੀਆਂ ਉਹ ਹੋਰ ਚਿੰਤਾ ਦਾ ਵਿਸ਼ਾ ਬਣ ਰਿਹਾ, ਕਿਉਂਕਿ ਬਹੁਤ ਥਾਈਂ ਅਸੀਂ ਦੇਖਿਆ ਕਿ ਫਸਲਾਂ ਦਾ, ਪਸ਼ੂਆਂ ਦਾ ਤੇ ਘਰਾਂ ਦਾ ਨੁਕਸਾਨ ਹੋਇਆ, ਜਿਹਦੇ ਕਰਕੇ ਆਪਣੇ ਏਰੀਆ ਵਿੱਚ ਵੀ ਚਿੰਤਾ ਵੱਧਦੀ ਹੈ। ਤੇ ਨਾਲ ਦੀ ਨਾਲ ਤੁਸੀਂ ਸਕਰੀਨ ਤੇ ਤਸਵੀਰਾਂ ਦੇਖ ਪਾ ਰਹੇ ਹੋ ਕਿ ਕਿਵੇਂ ਪੂਰੀ ਫਸਲ ਜਿਹੜੀ ਹੈ ਉਹ ਪਾਣੀ ਨੇ ਤਬਾਹ ਕਰ ਦਿੱਤੀ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਗੱਡੀ ਲੰਘਦੀ ਪਈ ਹੈ ਤੇ ਆਲੇ ਦੁਆਲੇ ਕਿੰਨਾ ਪਾਣੀ ਜਿਹੜਾ ਇਕੱਠਾ ਹੋ ਚੁੱਕਾ ਹੈ। ਤਾਂ ਲੋਕਾਂ ਦੀ ਤਕਲੀਫ ਹੈ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਪ੍ਰਸ਼ਾਸਨ ਵੱਧ ਚੜ੍ਹ ਕੇ ਸਾਥ ਦੇਵੇ। ਹਾਲਾਂਕਿ ਡਾਕਟਰ ਸੁੱਖੀ ਉਹਨਾਂ ਨੇ, MLA doctor ਸੁੱਖੀ ਉਹਨਾਂ ਨੇ ਕਿਹਾ ਕਿ ਤੇਲ ਅਤੇ ਮਿੱਟੀ ਦਾ ਪ੍ਰਬੰਧ ਕਰਾਂਗੇ ਔਰ ਟਰੈਕਟਰ ਪਿੰਡ ਵਾਲੇ ਜਿਹੜੇ ਆਪਣੇ ਲੈ ਕੇ ਆਉਣਗੇ। ਪਰ ਸਾਥੀਓ, ਇੱਥੇ ਇਹ ਵੀ ਤਾਂ ਗੱਲ ਹੈ ਨਾ ਕਿ ਪ੍ਰਸ਼ਾਸਨ ਦੀ ਮਸ਼ੀਨਰੀ ਕਿੱਥੇ ਹੈ? ਪ੍ਰਸ਼ਾਸਨ ਨੂੰ ਇਹ ਜਿਹੜੀਆਂ ਦਿੱਕਤਾਂ ਹੁਣ ਆ ਰਹੀਆਂ ਕਿ ਇਹਨਾਂ ਬਾਰੇ ਪਹਿਲਾਂ ਨਹੀਂ ਸੀ ਪਤਾ? ਕਿਉਂਕਿ ਲੋਕਾਂ ਦਾ ਕਈ ਥਾਂ ਤੇ ਇਹ ਕਹਿਣਾ ਕਿ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਬੜੀਆਂ ਚਿੱਠੀਆਂ ਲਿਖੀਆਂ। ਮੈਂ ਇਸ ਪਾਰਟਿਕੂਲਰ ਜਗ੍ਹਾ ਦੀ ਗੱਲ ਨਹੀਂ ਕਰ ਰਿਹਾ, ਕਈ ਥਾਵਾਂ ਤੇ ਇਹ ਵੀ ਕਹਿਣਾ ਕਿ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਚਿੱਠੀਆਂ ਪਾਈਆਂ ਪਰ ਸਾਡੀ ਸੁਣਵਾਈ ਨਹੀਂ ਹੋਈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਹਾਂਜੀ, ਮੈਂ ਪਿੰਡ ਚੇਤਾ ਤੋਂ ਛਿੰਦਾ ਸਿੰਘ, ਸਰਪੰਚ ਸਾਹਿਬ ਸਾਡੇ ਨਾਲ ਆ, ਸਾਰੀ ਪੰਚਾਇਤ ਸਾਡੀ ਖੜੀ ਆ। ਸਾਡੇ ਆਈ ਵਾਰ ਹੀ, ਆਏ ਸਾਲ ਹੀ ਜਿਹੜਾ ਬੰਨ ਨਾ ਹੋਣ ਕਰਕੇ ਸਾਡਾ ਨੁਕਸਾਨ ਹੁੰਦਾ ਜੀ, ਤੇ ਕੁਝ ਜਿਹੜੀਆਂ ਪਿੰਡ ਦੇ ਨਾਲ ਨਾਲ ਫਸਲ ਦਾ ਮਾਰੀ ਹੋ ਜਾਂਦੀ ਆ, ਤੇ ਕੁਝ ਜਿਹੜੇ ਬਸਤੀ ਦੇ ਵਿੱਚ ਘਰ ਆ ਜਾਂ ਉਹਨਾਂ ਦੇ ਵਿੱਚ ਵੀ ਪਾਣੀ ਜਾ ਵੜਦਾ। ਬਸ ਸਾਡੀ ਸਰਕਾਰ ਨੂੰ ਇਹੀ ਬੇਨਤੀ ਆ ਵੀ ਜਿਹੜਾ ਇੱਕ ਬੰਨ ਆ ਸਾਡਾ, ਬੰਨ ਵੱਜਿਆ ਜਾਵੇ। ਅਸੀਂ ਹੋਰ ਕੋਈ ਮਾਮਲੇ ਦੀ ਮੰਗ ਨਹੀਂ ਕਰਦੇ। ਸਾਡੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਆ ਇੱਕ ਬੰਨ ਦੀ ਆ, ਤੇ ਅਸੀਂ ਧੰਨਵਾਦੀ ਹੋਵਾਂਗੇ ਸਰਕਾਰ ਦੇ ਜੇ ਸਾਡਾ ਬੰਨ ਬੰਦ ਹੋਵੇ। ਬਹੁਤ ਧੰਨਵਾਦ। ਡਾਕਟਰ ਸਾਹਿਬ ਨਾਲ ਜੀ ਮੈਂ ਸਵੇਰੇ 5:30 ਵਜੇ ਇਹਨਾਂ ਨੂੰ ਫੋਨ ਕੀਤਾ। ਪਾਣੀ ਸਵੇਰੇ 4 ਵਜੇ ਸਾਡੇ ਪਾਣੀ ਆਇਆ ਜੀ, ਤੇ 5 ਵਜੇ ਸਵੇਰੇ ਫੋਨ ਕੀਤਾ ਤਾਂ ਇਮੀਡੀਏਟਲੀ ਇਹਨਾਂ ਨੇ ਜਿਹੜਾ ਵੀ ਅਫਸਰਾਂ ਨੂੰ ਤਲਬ ਕੀਤਾ। ਉਸੇ ਵੇਲੇ ਅਫਸਰਾਂ ਦੇ ਵੀ ਫੋਨ ਆਉਣ ਲੱਗ ਗਏ ਤਾਂ ਅਫਸਰ ਸਾਰੇ ਜਿਹੜਾ ਮਹਿਕਮਾ ਨਾਲ ਆਇਆ ਜੀ ਇਹਨਾਂ ਦੇ, ਤੇ ਸਾਡਾ ਦੁੱਖ ਦਰਦ ਸੁਣਿਆ। ਹੁਣ ਬੇਨਤੀ ਬਸ ਇਹੀ ਆ ਸਾਡੀ ਵੀ ਇਹ ਤੇ ਅਮਲ ਹੋਵੇ, ਤੇ ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ।
ਅੱਜ ਪਿੰਡ ਚੇਤੇ ਦੇ ਵਿੱਚ ਸਵੇਰੇ 4 ਕੁ ਵਜੇ ਤੋਂ ਪਾਣੀ ਪਿੰਡ 'ਚ ਆ ਗਿਆ, ਕਿਉਂਕਿ ਨਾਲ ਜਿਹੜੀ ਬੇਈ ਪੈਂਦੀ ਆ, ਲਗਾਤਾਰ ਮੀਂਹ ਪੈਣ ਕਰਕੇ ਉਹ ਚੜ ਗਈ ਤੇ ਪਾਣੀ ਉੱਥੋਂ ਟੁੱਟ ਕੇ ਪਾਣੀ ਪਿੰਡ 'ਚ ਆ ਗਿਆ। ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਰ ਤਰ੍ਹਾਂ ਇਹਨਾਂ ਦੇ ਨਾਲ ਆ। ਸਰਕਾਰ ਨੂੰ ਕਹਿ ਕੇ ਬੰਨ ਲਵਾਵਾਂਗੇ ਔਰ ਤਾਂ ਕਿ ਅੱਗੇ ਵਾਸਤੇ ਜਿਹੜਾ ਪਾਣੀ ਆ ਉਹ ਪਿੰਡ 'ਚ ਨਾ ਵੜੇ, ਉਹ ਬੇਈ ਚੋਂ ਨਿਕਲ ਜਾ ਸਿੱਧਾ ਹੀ। ਬਾਕੀ ਜੋ ਵੀ ਲੋੜ ਹੈ ਇੱਥੇ, ਕਹਿੰਦਾ ਮਤਲਬ ਕੁਝ ਘਰਾਂ ਨੂੰ ਪੱਠਿਆਂ ਦੀ ਲੋੜ ਹੈ, ਕੁਝ ਤਰਪਾਲਾਂ ਦੀ ਲੋੜ ਆ, ਉਹ ਵੀ ਮੈਂ ਸੋਚਦਾ ਕਿ ਘੰਟੇ ਡੇਢ ਘੰਟੇ ਦੇ ਵਿੱਚ ਪ੍ਰੋਵਾਈਡ ਕਰ ਦਿੱਤੀਆਂ ਜਾਣਗੀਆਂ। ਅਸੀਂ ਜਾ ਕੇ ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕਰਦੇ ਹਾਂ ਔਰ ਜਿੱਥੋਂ ਤੱਕ ਚਾਰੇ ਚੂਰੇ ਜਿਹੜੇ ਵੀ ਇਹ ਪੈਸੇ, ਉਹ ਤਾਂ ਮੈਂ ਜੇ ਆਪਣੇ ਜੇ ਨਾ ਵੀ ਸਰਕਾਰ ਵੱਲੋਂ ਆਉਣ ਤਾਂ ਮੈਂ ਆਪਣੇ ਕੋਲੋਂ ਦੇ ਦੂੰਗਾ। ਬਾਕੀ ਤਰਪਾਲਾਂ ਉਹ ਡੀਸੀ ਆਫਿਸ ਕਹਿੰਦੇ ਪਈਆਂ, ਉਹ ਵੀ ਇੰਤਜ਼ਾਮ ਕਰਕੇ ਦਿੰਦੇ ਆ। ਸੋ ਅਸੀਂ ਲੋਕਾਂ ਦੇ ਨਾਲ ਆ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਜਿਹੜੀ ਉੱਪਰੋਂ ਬਾਰਿਸ਼ ਹੈ ਲਗਾਤਾਰ ਹੋ ਰਹੀ ਹੈ। ਅੱਜ ਪੰਜਾਬ ਦਾ ਅੱਧ ਤੋਂ ਥੋੜ੍ਹਾ ਨਾਲ ਨਾਲ ਅਸੀਂ ਲੋਕਾਂ ਦਾ ਵੀ ਧੰਨਵਾਦ ਕਰਦੇ ਕਿ ਹਰ ਆਦਮੀ ਅੱਜ ਉਹਨਾਂ ਲੋਕਾਂ ਦੇ ਨਾਲ ਆ ਜਿਹੜੇ ਹੜ੍ਹਾਂ ਕਰ ਪ੍ਰਭਾਵਿਤ ਹੋਏ ਆ। ਸੋ ਮੈਂ ਸਮਝਦਾ ਕਿ ਸਾਡੇ ਤੇ ਗੁਰੂਆਂ ਪੀਰਾਂ ਦੀ ਮਿਹਰ ਵਾ ਔਰ ਅਸੀਂ ਇਸ ਤੰਗੀ ਦੇ ਮੌਕੇ ਤੇ ਵੀ ਅਸੀਂ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ। ਅੱਜ ਪਿੰਡ ਚੇਤੇ ਦੇ ਵਿੱਚ ਜਦੋਂ ਮੈਂ ਆਇਆ ਤੇ ਕੰਗਰੌੜ ਵਾਲੇ ਵੀ ਨਾਲੇ ਆਏ, ਕਟਾਰੀਆਂ ਵਾਲੇ ਵੀ ਨਾਲੇ, ਉੱਥੇ ਕੋਈ ਹੜ੍ਹ ਨਹੀਂ ਹੈ, ਇਹ ਜੰਡਿਆਲੇ ਵਾਲੇ ਵੀ ਇੱਥੇ ਆਏ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇਸ ਕਰਕੇ ਆਏ ਆ ਤਾਂ ਕਿ ਅਸੀਂ ਜੇਕਰ ਕੋਈ ਇੱਥੇ ਮਦਦ ਦੀ ਲੋੜ ਆ ਤਾਂ ਅਸੀਂ ਕਰ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਜੇ ਤੱਕ ਕੋਈ ਇਦਾਂ ਦਾ ਨੁਕਸਾਨ ਨਹੀਂ ਕਿ ਜਿਹੜਾ ਥੋੜਾ ਬਹੁਤਾ ਫਸਲਾਂ ਦਾ, ਉਹਦੀ ਤਾਂ ਅਸੀਂ ਐਸਡੀਐਮ ਸਾਹਿਬ ਨਾਲੇ ਹੀ ਆ, ਉਹ ਤਾਂ ਅਸੀਂ ਕਰਾ ਲਾਂਗੇ, ਉਹਦੀ ਗਿਰਦਾਵਰੀ ਹੋ ਜਾਊਗੀ। ਪਰ ਅਸੀਂ ਕੁਦਰਤ ਅੱਗੇ ਹੀ ਬਸ ਅਰਦਾਸ ਹੀ ਕਰ ਸਕਦੇ ਕਿ ਮੀਂਹ ਹੁਣ ਜੀ ਬੰਦ ਹੋ ਜਾਏ ਤਾਂ ਮੈਂ ਸਮਝਦਾ ਬਚਾਅ ਆ ਅਜੇ ਤੱਕ। ਬੇਈ ਦਾ ਪਾਣੀ, ਚਿੱਟੀ ਬੇਈ ਦਾ ਪਾਣੀ ਜਿਹੜਾ ਉਹ ਆ ਰਿਹਾ। ਉਹਦੇ ਚ ਆਪਾਂ ਬੰਨ ਦੇ ਪੈਸੇ ਕੋਈ ਦੇ ਸਕਦੇ ਹਾਂ ਆਪਾਂ?
ਸਿਵਲ ਵਰਕ ਦੇਖਣਾ ਪੈਣਾ ਸਰ।
ਇਹ ਅੱਜ ਦੇਖ ਕੇ ਨਾ, ਇਹ ਦੇ ਦਿਓ ਤਾਂ ਅੱਜ 10 ਲੱਖ ਰੁਪਈਆ ਨਾ ਇਹਨੂੰ ਜੋ ਕਰੇ ਦਿਓ।
ਮੈਂ ਹੁਣੇ
ਆਪਾਂ ਨੂੰ ਸਿਰਫ ਇਹਨਾਂ ਨੇ ਟਰੈਕਟਰ ਆਪਣੇ ਲਾ ਲੈਣੇ ਆ।
ਠੀਕ ਹੈ ਜੀ।
ਤੇ ਅਸੀਂ ਤੇਲ ਤੇ ਮਿੱਟੀ ਦਾ ਇੰਤਜ਼ਾਮ, ਮਿੱਟੀ ਵੀ ਜਿਹੜੀ ਨੈਚੁਰਲ ਡਰੇਨ ਆ ਉਹਨੂੰ ਕੱਢੋ ਜੀ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਹੋਵੇ। ਜੋ ਅੱਜ ਪਿੰਡ ਸਾਰਾ ਇਕੱਠਾ ਹੋਵੋਗੇ ਤੁਸੀਂ ਹੈਗੇ ਆ।
ਹਾਂਜੀ, ਹਾਂਜੀ।
ਜੇ ਜਿਹੜਾ ਕਿਸੇ ਨੇ ਪੂਰਿਆ ਉਹ ਤਾਂ ਕੱਢਣਾ ਪਊਗਾ ਨਾ ਹੁਣ ਤਾਂ।
ਹਾਂਜੀ, ਹਾਂਜੀ।
ਹੁਣ ਤਾਂ ਠੀਕ ਕਰਨਾ ਪਊਗਾ ਕਿ ਨਹੀਂ?
ਹਾਂਜੀ, ਹਾਂਜੀ।
ਉਹਦੀ ਸਹਿਮਤੀ ਦਿਓ, ਅਸੀਂ ਕਹਿੰਦਾ ਮਤਲਬ ਡਰੇਨ
ਕਈ ਪੂਰੀ ਨਹੀਂ।
ਜਿਹੜੀ
ਉਹ ਇਦਾਂ ਸੀ ਨਾ ਕਿ ਪਹਿਲਾਂ ਜਿਹੜੀ ਬੇਈ ਸੀ ਪੁਰਾਣੀ ਪੰਚਾਇਤੀ, ਉਹ ਲੋਕਾਂ ਨੇ ਮਤਲਬ ਕਿ ਖੇਤ ਬਣਾ ਲਿਆ। ਇਹ ਬੇਈ ਜਿਹੜੀ ਆ ਨਿਕਲੀ ਪਹਿਲਾਂ ਜਿਹੜੇ ਸਿਆਣੇ ਸੀ ਪੁਰਾਣੇ ਟਾਈਮ ਦੇ ਵਿੱਚ, ਸੇਮ ਸੀਗੀ, ਤਾਂ ਇਹ ਬੇਈ ਬਣਵਾਈ ਸੀਗੀ, ਸੇਮ ਨਾਲਾ ਬਣਿਆ ਸੀ ਪਹਿਲਾਂ ਜੀ।
ਚਲੋ ਹੁਣ ਤਾਂ ਆਪਾਂ ਕਹਿੰਦਾ ਬੰਨ ਲਾਣਾ ਬਸ, ਠੀਕ ਹੈ ਜੀ, ਉਹਦੇ
ਬੰਨ ਚਾਹੀਦਾ ਸਾਨੂੰ ਮੇਨ ਬੰਨ।
ਹਾਂਜੀ, ਬੰਨ ਇੱਕ ਮਾੜੀ ਬਈ ਦੀ ਸਫਾਈ
ਬੰਨ ਲਈ
ਟਰੈਕਟਰ ਅਸੀਂ ਲਾ ਲਵਾਂਗੇ, ਸਾਨੂੰ
ਸਫੂਈ ਜਿਹੜੀ ਟਾਈਮ ਸਿਰ ਹੋਈ ਜਾਵੇ।
ਉਹ ਤਾਂ ਹੁੰਦੀ ਰਹਿੰਦੀ ਆ।
ਮਿੱਟੀ ਮਿਲ ਜਾਏ, ਮਿੱਟੀ ਮਿਲ ਜਾਏ, ਤੇਲ ਮਿਲ ਜਾਏ, ਟਰੈਕਟਰ ਅਸੀਂ ਆਪਣੇ ਕੋਲ।
ਅਸੀਂ ਮਿੱਟੀ ਤੇਲ ਦਾ ਇੰਤਜ਼ਾਮ ਕਰ ਦਾਂਗੇ ਤੇ
ਠੀਕ ਹੈ ਜੀ, ਹਾਂਜੀ।
ਬਾਕੀ ਨਾਲ ਪਿੰਡ ਸਹਿਯੋਗ ਦਊਗਾ, ਪਿੰਡ ਦਾ ਨਾਲ ਪਿੰਡ ਦਾ ਹੀ ਆ, ਕਿਉਂਕਿ ਪਿੰਡ ਦਾ ਮਸਲਾ ਪਿੰਡ ਹੀ ਹੱਲ ਕਰੂਗਾ ਨਾਲ ਸਾਰੇ ਰਲ ਮਿਲ ਕੇ।
ਹਾਂ, ਮਿੱਟੀ ਤਾਂ ਉੱਥੋਂ ਹੀ ਚੁੱਕ ਕੇ ਉੱਥੇ ਪਾਣੀ ਪੈਣੀ ਹੈ ਨਾ ਥੋੜ੍ਹੀ ਥੋੜ੍ਹੀ।
ਇਹ ਜੇ ਉੱਥੋਂ ਫੇਰ ਕ੍ਰੇਨ ਹੀ ਕਰ ਸਕਦੀ ਹੈ ਜੀ।
ਕ੍ਰੇਨ ਕਰ ਲਾਂਗੇ, ਕ੍ਰੇਨ ਦਾ ਕਰ ਲਾਂਗੇ, ਕੋਈ ਪ੍ਰੋਬਲਮ ਨਹੀਂ।
ਇਹ ਟਾਵਰ ਕ੍ਰੇਨ ਜਿਹੜੀ ਵੱਡੀ ਆ ਨਾ ਜੀ, ਉਹ ਨਾਲ ਵੀ
ਟ੍ਰੇਨ ਉਹ ਫੋਕਲੇਨ ਜਿਹੜੀ ਹੈ, ਫੋਕਲੇਨ।
ਆਪ ਉਹੀ ਲਾ ਦਿੰਦੇ ਆ ਫਿਰ,
ਅਗਰ ਇਹ ਟਾਵਰ ਕ੍ਰੇਨ ਜਿਹੜੀ ਆ ਨਾ ਜੀ, ਹਾਂਜੀ, ਟਾਵਰ ਕ੍ਰੇਨ, ਉਹਦੇ ਨਾਲ ਮਸਲਾ ਬਹੁਤ ਵਧੀਆ ਹੱਲ ਹੋਊਗਾ।
ਉਹੀ ਕਰਦੇ ਆ ਫਿਰ ਆਪਾਂ, ਉਹੀ ਚੱਕਾਂਗੇ ਨਾ ਬਈ ਚੋਂ ਹੀ, ਤੇ ਉਹੀ ਕਰ ਲੈਂਦੇ ਆ, ਉਹੀ ਕਰ ਲਾਂਗੇ।
ਨਹੀਂ ਜੋ ਮਿੱਟੀ ਚੱਕ ਲੈਣੀ, ਉਹ ਸਸਤਾ ਵੀ ਪਊਗਾ ਜੀ ਆਪਾਂ ਨੂੰ।
ਚਲੋ ਤੁਸੀਂ ਇੱਕ ਵਾਰੀ ਨਾ ਜੋ ਮੀਂਹ ਜੇ ਹਟ ਜਾਣ, ਇਹਦਾ ਇੱਕ ਵਾਰੀ ਕਰਕੇ ਵੀਡੀਓ ਸਾਹਿਬ ਨਾਲ ਬੈਠ ਲਿਓ, ਡਿਪਾਰਟਮੈਂਟ ਨੂੰ ਵੀ ਕਹਿੰਦੇ ਆ ਆਪਾਂ ਤੁਹਾਡੇ ਨੂੰ ਵੀ ਤੇ ਕਰਾਂਗੇ, ਠੀਕ। ਚਲੋ।